ਜਿਹੜੀਆਂ ਪਿਛਲੀਆਂ ਪੰਚਾਇਤਾਂ ਵੇਲੇ ਕੇਸ ਹੋਇਆ ਸੀ, ਕੇਸ ਚੱਲ ਰਿਹਾ ਪੰਚਾਇਤੀ ਜ਼ਮੀਨ ਦੇ, ਆ ਇਹਦੇ ਉੱਪਰ ਨੰਬਰ ਨੇ, ਤਾਂ ਉਹਨਾਂ ਵੱਲੋਂ ਜਦੋਂ ਤਰੀਕ ਤੇ ਜਾਇਆ ਜਾਂਦਾ ਸੀ ਤਾਂ ਡੀਡੀਪੀਓ ਉਹਨਾਂ ਤੋਂ ਨਿਸ਼ਾਨਦੇਹੀ ਮੰਗਦੇ ਸੀ। ਨਿਸ਼ਾਨਦੇਹੀ ਮੰਗਦੇ ਸੀ ਤਾਂ ਉੱਥੇ ਆਲ ਮਟੋਲ ਕਰ ਦਿੱਤੀ ਜਾਂਦੀ ਹੋਣੀ ਹੈ, ਜਾਂ ਫਿਰ ਇਹੀ ਕਹਿ ਸਕਦੇ ਹਾਂ ਕਿਉਂਕਿ ਨਿਸ਼ਾਨਦੇਹੀ ਨਹੀਂ ਹੋਈ ਤਾਂ ਆਪਾਂ ਇਹੀ ਕਵਾਂਗੇ ਕਿ ਆਲ ਮਟੋਲ ਹੋਈ ਜਾਂਦੀ ਸੀ। ਰਿਮਾਈਂਡਰ ਦਿੱਤੇ ਗਏ ਆ ਤਹਿਸੀਲਦਾਰ, ਤਾਂ ਉਹ ਰੱਦੀ ਦੇ ਟੋਕਰੇ 'ਚ ਚਲੇ ਜਾਂਦੇ ਸੀ। ਦੇਖੋ ਜੀ, ਮੇਰੇ ਹੱਥ ਵਿੱਚ ਆ, ਕਿੰਨੇ ਵਾਰੀ ਰਿਮਾਈਂਡਰ ਗਏ ਹੋਏ ਕਿ ਤਹਿਸੀਲਦਾਰ ਦੀਆਂ ਅੱਖਾਂ ਮੀਚੀਆਂ ਹੋਈਆਂ ਸੀ। ਮੈਂ ਤਾਂ ਇਹੀ ਕਹੂੰਗਾ ਕਿ ਕਿਉਂ ਨਹੀਂ ਦੇਖੇ ਗਏ ਇਹ ਰਿਮਾਈਂਡਰ? ਕਾਨੂੰਗੋ ਸਾਹਿਬ ਇੱਕ ਲੈਟਰ ਲਿਖਦੇ ਨੇ, ਉਹ ਡਿਪਾਰਟਮੈਂਟ ਕੋਲ ਚਲਾ ਜਾਂਦਾ, ਤਾਂ ਡਿਪਾਰਟਮੈਂਟ ਕੋਲ ਚਲੇ ਜਾਣ ਤੋਂ ਬਾਅਦ ਨੈਂਸੀ ਗਰਗਾ ਜਿਹੜਾ ਮੈਨੂੰ ਲੈਟਰ ਭੇਜਦੇ ਨੇ, ਕਿਸੇ ਦੇ ਹੱਥ ਮੈਨੂੰ ਲੈਟਰ ਪਹੁੰਚਾ ਦਿੱਤਾ ਗਿਆ ਕਿ ਚੌਵੀ ਤਰੀਕ ਨੂੰ ਆਹ ਆਹ ਖਸਰਾ ਨੰਬਰਾਂ ਤੇ ਆਹ ਬੰਦਿਆਂ ਦੇ ਨਾਮ ਨੇ ਵੀ ਇਤਲਾਹ ਕਰਵਾ ਦਿੱਤੀ। ਤਿੰਨ ਦਿਨ ਹੋ ਗਏ ਅਸੀਂ ਹੋਕਾ ਦਵਾ ਰਹੇ ਹਾਂ, ਪਿੰਡ ਦੇ ਲੋਕ ਇੰਤਜ਼ਾਰ ਕਰ ਰਹੇ ਆ। ਪਿੰਡ ਦੇ ਲੋਕਾਂ ਨੇ ਜਿਨ੍ਹਾਂ ਦੀ ਨਾਲ ਲੱਗਦੀ ਸੀ ਪੰਚਾਇਤੀ ਜ਼ਮੀਨ ਦੇ, ਉਹਨਾਂ ਨੂੰ ਵੀ ਹੋਕੇ ਦੇ ਵਿੱਚ ਅਸੀਂ ਕਿਹਾ ਗਿਆ ਵੀ ਭਾਈ ਉਹ ਵੀ ਘਰੇ ਰਹਿਣ, ਕਿਉਂਕਿ ਬਾਅਦ ਚੋਂ ਨਿਸ਼ਾਨ ਘਾਟ ਵਾਧ ਹੁੰਦੀ ਹੈ, ਤੁਹਾਨੂੰ ਪਤਾ ਹੀ ਅੱਜ ਕੱਲ੍ਹ। ਮੇਰਾ ਘਰ ਮੇਰੇ ਨਾਮ ਸਕੀਮ ਤਹਿਤ ਕਹਿੰਦੇ ਜੀ ਨਰਿੰਦਰ ਮੋਦੀ ਸਾਹਿਬ ਵੱਲੋਂ ਆਰਡਰ ਕੀਤੇ ਹੋਏ ਨੇ ਜੀ ਸਾਡੇ ਤਾਂ। ਦੇਖੋ ਕਿਵੇਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ ਇਹ ਵੱਡੇ ਅਫਸਰ, ਆਪਣੇ ਕੁਰਸੀ ਦੇ ਉੱਪਰ ਬੈਠ ਕੇ ਲੋਕਾਂ ਨੂੰ ਗੁਲਾਮ ਕਰ ਰੱਖਿਆ। ਇਹ ਪਬਲਿਕ ਸਰਵੈਂਟ ਨੇ, ਇਹ ਲੋਕਾਂ ਨੂੰ ਗੁਲਾਮ ਗੁਲਾਮ ਕਰ ਰੱਖਿਆ ਇਹਨਾਂ ਨੇ ਤਾਂ ਜੀ, ਕਿ ਭਾਈ ਚੌਵੀ ਤਰੀਕ ਨੂੰ ਤੁਸੀਂ ਚੰਦ ਭਾਨ ਦੇ ਵਿੱਚ ਨਿਸ਼ਾਨਦੇਹੀ ਕਰਨੀ ਆ। ਨਿਸ਼ਾਨਦੇਹੀ ਦੇ ਚਿੱਠੀਆਂ ਪਹੁੰਚੀਆਂ ਹੋਈਆਂ ਨੇ। ਬੀਡੀਪੀਓ ਦਫ਼ਤਰ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਵਿਚਾਰੇ ਤਿਆਰ ਬੈਠੇ ਨੇ, ਉਹ ਵੀ ਆਪਦੀ ਰੋਟੀ ਬੰਨ੍ਹ ਕੇ ਲਿਆਏ ਹੋਣਗੇ, ਕਿਉਂਕਿ ਜਿਹੜੀ ਨਿਸ਼ਾਨਦੇਹੀ ਹੁੰਦੀ ਆ ਦੋ ਦੋ ਦਿਨ ਲੱਗ ਜਾਂਦੇ ਨੇ, ਰਾਤਾਂ ਨੂੰ ਹਨੇਰਾ ਤੱਕ ਹੋ ਜਾਂਦਾ, ਇਸੇ ਕਰਕੇ ਉਹ ਵੀ ਰੋਟੀਆਂ ਬੰਨ੍ਹ ਕੇ ਲਿਆਏ ਨੇ। ਤਾਂ ਇਹ ਹਾਲਾਤ ਨੇ ਸਾਡੀ ਅਫਸਰਸ਼ਾਹੀ। ਇਹਨਾਂ ਨਾਲ ਇਹਨਾਂ ਦੀ ਨਿਸ਼ਾਨਦੇਹੀ ਕਰਵਾਓ, ਕਿਉਂਕਿ ਪਿੰਡ ਦੇ ਲੋਕ ਇੰਤਜ਼ਾਰ ਕਰ ਰਹੇ ਆ। ਤਾਂ ਐਸਡੀਐਮ ਸਾਹਿਬ ਦੇ ਹਾਲਾਤ ਦੇਖੋ ਤੁਸੀਂ, ਉਹਨਾਂ ਦੀ ਮਨਮਾਨੀ ਦੇਖ ਲਓ ਕਿ ਡੀਸੀ ਸਾਹਿਬ ਦੇ ਵੀ ਜਿਹੜੇ ਹੁਕਮ ਲਾਏ ਸੀ ਉਹਨਾਂ ਨੂੰ ਵੀ ਛਿੱਕੇ ਟੰਗਤਾ ਟੰਗਤਾ ਉਹਨਾਂ ਨੇ ਛਿੱਕੇ। ਤੁਸੀਂ ਦੇਖੋ ਕਿਵੇਂ ਟੰਗਿਆ। ਉਹਨਾਂ ਨੇ ਹੁਕਮ ਕਰਤਾ ਵੀ ਭਾਈ ਜਦੋਂ ਪਹਿਲਾਂ ਕਿਹਾ ਹੋਇਆ ਲੋਕ ਖੜੇ ਆ, ਤੁਸੀਂ ਉਹਨਾਂ ਨੂੰ ਉੱਥੇ ਭੇਜੋ। ਸਾਡਾ ਆਉਣ ਦਾ ਫਾਸਲਾ ਦੇਖੋ, ਹੁਣ ਸਮਾਂ ਦੇਖੋ, ਸਾਢੇ ਤਿੰਨ ਤੋਂ ਅੱਪ ਹੋ ਗਿਆ, ਹੁਣ ਚਾਰ ਵੱਜਣ ਵਾਲੇ ਆ, ਹਾਲੇ ਤੱਕ ਪਹੁੰਚੇ ਨਹੀਂ। ਲੋਕ ਦੇਖ ਲਓ ਤੁਸੀਂ ਇਕੱਠੇ ਨੇ। ਤੁਸੀਂ ਸਵਾਲ ਕੀਤਾ ਕਿ ਕਿਉਂ ਨਹੀਂ ਪਹੁੰਚੇ, ਇਸ ਦੇ ਵਿੱਚ ਸਿੱਧਮ ਸਿੱਧਾ ਪੋਲੀਟੀਕਲ ਜਿਹੜਾ ਪ੍ਰੈਸ਼ਰ ਕਹਿ ਸਕਦੇ ਹਾਂ ਆਪਾਂ, ਪੋਲੀਟੀਕਲੀ ਦਖਲ ਅੰਦਾਜ਼ੀ ਕਹਿ ਸਕਦੇ ਹਾਂ। ਕਿਵੇਂ ਕਹਿ ਸਕਦੇ ਹਾਂ ਤਾਰਾ ਜੀ? ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮੁੱਦੇ ਤੇ ਲੈ ਕੇ ਆਉਣਾ ਜੀ। ਜਿਹੜੀਆਂ ਪਿਛਲੀਆਂ ਪੰਚਾਇਤਾਂ ਵੇਲੇ ਕੇਸ ਹੋਇਆ ਸੀ, ਕੇਸ ਚੱਲ ਰਿਹਾ ਪੰਚਾਇਤੀ ਜ਼ਮੀਨ ਦੇ ਉੱਪਰ, ਆ ਇਹਦੇ ਉੱਪਰ ਨੰਬਰ ਨੇ, ਤਾਂ ਉਹਨਾਂ ਵੱਲੋਂ ਜਦੋਂ ਤਰੀਕ ਤੇ ਜਾਇਆ ਜਾਂਦਾ ਸੀ ਤਾਂ ਡੀਡੀਪੀਓ ਉਹਨਾਂ ਤੋਂ ਨਿਸ਼ਾਨਦੇਹੀ ਮੰਗਦੇ ਸੀ। ਨਿਸ਼ਾਨਦੇਹੀ ਮੰਗਦੇ ਸੀ ਤਾਂ ਉੱਥੇ ਆਲਮਟੋਲ ਕਰ ਦਿੱਤੀ ਜਾਂਦੀ ਹੋਣੀ ਹੈ, ਜਾਂ ਫਿਰ ਇਹੀ ਕਹਿ ਸਕਦੇ ਹਾਂ ਕਿਉਂਕਿ ਨਿਸ਼ਾਨਦੇਹੀ ਨਹੀਂ ਹੋਈ ਤਾਂ ਆਪਾਂ ਇਹੀ ਕਵਾਂਗੇ ਕਿ ਆਲਮਟੋਲ ਹੋਈ ਜਾਂਦੀ ਸੀ। ਬੀਡੀਪੀਓ ਸਾਹਿਬ ਵੱਲੋਂ ਰਿਮਾਂਡਰ ਦਿੱਤੇ ਗਏ ਆ ਤਹਿਸੀਲਦਾਰ, ਤਾਂ ਉਹ ਰੱਦੀ ਦੇ ਟੋਕਰੇ 'ਚ ਚਲੇ ਜਾਂਦੇ ਸੀ। ਦੇਖੋ ਜੀ, ਮੇਰੇ ਹੱਥ ਵਿੱਚ ਆ, ਕਿੰਨੇ ਵਾਰੀ ਰਿਮਾਂਡਰ ਗਏ ਹੋਏ ਆ। ਕਿ ਤਹਿਸੀਲਦਾਰ ਦੀਆਂ ਅੱਖਾਂ ਮੀਚੀਆਂ ਹੋਈਆਂ ਸੀ? ਮੈਂ ਤਾਂ ਇਹੀ ਕਹੂੰਗਾ ਕਿ ਕਿਉਂ ਨਹੀਂ ਦੇਖੇ ਗਏ ਇਹ ਰਿਮਾਂਡਰ? ਤੇ ਮੈਂ ਉੱਥੇ ਜਾਣਾ, ਜਦੋਂ ਸਾਡੀ ਪੰਚਾਇਤ ਨਵੀਂ ਬਣਦੀ ਹੈ ਤਾਂ ਮੇਰੇ ਸੂਝਵਾਨ ਬਜ਼ੁਰਗ ਮੇਰੇ ਤੋਂ ਵੱਡੇ ਨੇ, ਸਾਰੇ ਖੜੇ ਨੇ, ਪੰਚਾਇਤ ਮੈਂਬਰ ਬਣੇ ਨੇ, ਤਾਂ ਹੋਰ ਵੀ ਮੇਰੇ ਭਰਾ ਨੇ ਪੰਚਾਇਤ ਮੈਂਬਰ। ਅਸੀਂ ਜਦੋਂ ਪੰਚਾਇਤ ਨਵੀਂ ਬਣਦੇ ਆ ਤਾਂ ਮੇਰੇ ਵੱਲੋਂ ਤਹਿਸੀਲਦਾਰ ਕੋਲ ਪਹੁੰਚਿਆ ਜਾਂਦਾ, ਤਾਂ ਤਹਿਸੀਲਦਾਰ ਨੂੰ ਪੁੱਛਿਆ ਜਾਂਦਾ ਕਿ ਆ ਦੇਖੋ ਜੀ, ਰੱਦੀ ਦੇ ਟੋਕਰੇ 'ਚ ਸੁੱਟੇ ਹੋਏ ਆ। ਤਹਿਸੀਲਦਾਰ ਬੜੀ ਰਿਸਪੈਕਟ ਕਰਦੇ ਨੇ ਔਰ ਰਿਸਪੈਕਟਫੁਲੀ ਉਹ ਚਾਹ ਪਾਣੀ ਪੁੱਛਦੇ ਨੇ, ਚਾਹ ਪਾਣੀ ਪੀਨੇ ਆ ਅਸੀਂ। ਉਸ ਤੋਂ ਬਾਅਦ ਕਾਨੂੰਗੋ ਸਾਹਿਬ ਨਾਲ ਗੱਲਬਾਤ ਕਰਦੇ ਨੇ ਤੇ ਡਿਊਟੀ ਲਗਾ ਦਿੰਦੇ ਨੇ ਕਾਨੂੰਗੋ ਸਿਕੰਦਰ ਸਿੰਘ ਪਟਵਾਰੀ ਦੀ ਕਿ ਕੁਲਦੀਪ ਸਿੰਘ ਨਾਲ ਤਾਲਮੇਲ ਕਰੋ। ਉਸ ਤੋਂ ਬਾਅਦ ਮੇਰੀ ਗੱਲਬਾਤ ਹੁੰਦੀ ਹੈ ਤਾਂ ਸਾਡੀ ਮੀਟਿੰਗ ਹੁੰਦੀ ਆ, ਮੇਰੀ ਔਰ ਕਾਨੂੰਗੋ ਸਿਕੰਦਰ ਸਿੰਘ ਦੀ ਮੀਟਿੰਗ ਹੁੰਦੀ ਆ, ਤਾਂ ਉਹਦੇ ਵਿੱਚ ਅਸੀਂ ਫਾਈਨਲ ਕਰਦੇ ਆ ਕਿ ਚੌਵੀ ਤਰੀਕ ਨੂੰ ਨਿਸ਼ਾਨਦੇਹੀ ਹੋਵੇਗੀ। ਦੇਖੋ, ਉਹਨਾਂ ਨੇ ਨਕਸ਼ਾ ਬਣਾਇਆ, ਜੋ ਜੋ ਉਹਨਾਂ ਨੂੰ ਪਤਾ ਸੀਗਾ ਕਿ ਕਿਹੜੇ ਕਿਹੜੇ ਪਾਸੇ ਕਿਹੜਾ ਕਿਹੜਾ ਰਕਬਾ ਪਿਆ। ਜਦੋਂ ਅਸੀਂ ਮੀਟਿੰਗ ਕਰਦੇ ਹਾਂ, ਚੌਵੀ ਤਰੀਕ ਫਾਈਨਲ ਹੁੰਦੀ ਆ। ਚੌਵੀ ਤਰੀਕ ਫਾਈਨਲ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਕਿ ਕਾਨੂੰਗੋ ਸਾਹਿਬ ਇੱਕ ਲੈਟਰ ਲਿਖਦੇ ਨੇ, ਉਹ ਡਿਪਾਰਟਮੈਂਟ ਕੋਲ ਚਲਾ ਜਾਂਦਾ, ਤਾਂ ਡਿਪਾਰਟਮੈਂਟ ਕੋਲ ਚਲੇ ਜਾਣ ਤੋਂ ਬਾਅਦ ਨੈਂਸੀ ਗਰਗਾ ਜਿਹੜਾ ਮੈਨੂੰ ਲੈਟਰ ਭੇਜਦੇ ਨੇ, ਕਿਸੇ ਦੇ ਹੱਥ ਮੈਨੂੰ ਲੈਟਰ ਪਹੁੰਚਾ ਦਿੱਤਾ ਗਿਆ ਕਿ ਚੌਵੀ ਤਰੀਕ ਨੂੰ ਆਹ ਆਹ ਖਸਰਾ ਨੰਬਰਾਂ ਤੇ ਆਹ ਬੰਦਿਆਂ ਦੇ ਨਾਮ ਨੇ ਵੀ ਇਤਲਾਹ ਕਰਵਾ ਦਿੱਤੀ ਜਾਵੇ, ਚੌਵੀ ਤਰੀਕ ਨੂੰ ਹੋਵੇਗੀ।
ਹੂੰ ਜੀ
ਤਾਂ ਤੁਸੀਂ ਦੇਖ ਸਕਦੇ ਹੋ ਤਾਰਾ ਜੀ, ਇਹ ਡੇਟ ਮੈਂਸ਼ਨ ਹੈ ਵਿੱਚ ਇਹਦੇ, ਕਿੰਨੀ ਤਰੀਕ ਨੂੰ ਮੇਰੇ ਕੋਲ ਪਹੁੰਚਿਆ। ਤਾਂ ਉਸ ਤੋਂ ਬਾਅਦ ਫਿਰ ਬੀਡੀਪੀਓ ਸਾਹਿਬ ਵੱਲੋਂ ਆਉਂਦਾ ਮੇਰੇ ਕੋਲ ਲੈਟਰ, ਚੌਵੀ ਤਰੀਕ ਨੂੰ ਨਿਸ਼ਾਨਦੇਹੀ ਹੋਵੇਗੀ। ਤਿੰਨ ਦਿਨ ਹੋ ਗਏ ਅਸੀਂ ਹੋਕਾ ਦਵਾ ਰਹੇ ਹਾਂ, ਪਿੰਡ ਦੇ ਲੋਕ ਇੰਤਜ਼ਾਰ ਕਰ ਰਹੇ ਆ। ਪਿੰਡ ਦੇ ਲੋਕਾਂ ਨੇ ਜਿਨ੍ਹਾਂ ਦੀ ਨਾਲ ਲੱਗਦੀ ਸੀ ਪੰਚਾਇਤੀ ਜ਼ਮੀਨ ਦੇ, ਉਹਨਾਂ ਨੂੰ ਵੀ ਹੋਕੇ ਦੇ ਵਿੱਚ ਅਸੀਂ ਕਿਹਾ ਗਿਆ ਵੀ ਭਾਈ ਉਹ ਵੀ ਘਰੇ ਰਹਿਣ, ਕਿਉਂਕਿ ਬਾਅਦ ਚੋਂ ਨਿਸ਼ਾਨ ਘਾਟਵਾਦ ਹੁੰਦੀ ਹੈ, ਤੁਹਾਨੂੰ ਪਤਾ ਹੀ ਅੱਜ ਕੱਲ ਇਹ ਚੀਜ਼ ਹੈ। ਜਦੋਂ ਇਹ ਚੀਜ਼ ਹੁੰਦੀ ਹੈ ਤਾਰਾ ਜੀ, ਤਾਂ ਲੋਕ ਤਿੰਨ ਦਿਨਾਂ ਤੋਂ ਵੇਟ ਕਰ ਰਹੇ ਆ, ਉਹ ਵੀ ਘਰੇ ਰਹੇ ਆ, ਕਿਸੇ ਦਾ ਫੰਕਸ਼ਨ ਹੁੰਦਾ ਉਹ ਵੀ ਘਰੇ ਰਹਿ ਰਿਹਾ ਜੀ।
ਜੀ।
ਜਿੰਨੇ ਨੇ ਕਾਬਜ਼ ਆ ਉਹਨਾਂ ਨੇ ਵੀ ਦੋ ਚਾਰ ਬੰਦੇ ਬੁਲਾਏ ਹੋਣੇ ਆ, ਹੈਨਾ, ਉਹ ਵੀ ਕਰ ਰਹੇ ਆ। ਤਾਂ ਦੇਖੋ, ਕੱਲ ਦੀ ਗੱਲ ਮੈਂ ਤੁਹਾਨੂੰ ਦੱਸਾਂ, ਕੱਲ ਮੈਨੂੰ ਕਾਨੂੰਗੋ ਸਿਕੰਦਰ ਸਿੰਘ ਪਟਵਾਰੀ, ਉਹ ਵਿਚਾਰੇ ਉਹਨਾਂ ਉਹ ਇੱਕ ਸਰਕਾਰੀ ਨੌਕਰ ਨੇ, ਐਡੀਸ਼ਨਲ ਚਾਰਜ ਲੱਗਿਆ ਹੋਇਆ ਉਹਨਾਂ ਦਾ ਕੋਟਕਪੂਰਾ ਜੈਤੋ ਉਹਨਾਂ ਦੀ ਪੱਕੀ ਡਿਊਟੀ ਹੈ ਜੀ।
ਹੂੰ ਜੀ, ਜੀ।
ਤਾਂ ਉੱਥੇ ਐਸਡੀਐਮ ਕੋਟਕਪੂਰਾ ਦੇ ਨੇ ਜਿਹੜੇ, ਉਹ ਡਿਊਟੀ ਲਗਾ ਦਿੰਦੇ ਨੇ ਪੰਜ ਗਰਾਈ। ਮੇਰਾ ਘਰ ਮੇਰੇ ਨਾਮ ਸਕੀਮ ਤਹਿਤ ਕਹਿੰਦੇ ਜੀ ਨਰਿੰਦਰ ਮੋਦੀ ਸਾਹਿਬ ਵੱਲੋਂ ਆਰਡਰ ਕੀਤੇ ਹੋਏ ਨੇ ਜੀ ਸਾਡੇ ਤਾਂ। ਦੇਖੋ ਕਿਵੇਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ ਇਹ ਵੱਡੇ ਅਫਸਰ, ਆਪਣੇ ਕੁਰਸੀ ਦੇ ਉੱਪਰ ਬੈਠ ਕੇ ਲੋਕਾਂ ਨੂੰ ਗੁਲਾਮ ਕਰ ਰੱਖਿਆ। ਇਹ ਪਬਲਿਕ ਸਰਵੈਂਟ ਨੇ, ਇਹ ਲੋਕਾਂ ਨੂੰ ਗੁਲਾਮ ਗੁਲਾਮ ਕਰ ਰੱਖਿਆ ਇਹਨਾਂ ਨੇ ਤਾਂ ਜੀ। ਦੇਖੋ ਤਾਰਾ ਜੀ, ਗੁਲਾਮੀ ਵਾਲੀ ਗੱਲ ਹੀ ਹੈ ਨਾ ਕਿ ਇੱਕ ਸਰਵਿਸਮੈਨ ਆ ਜਿਹੜਾ, ਉਹਨੂੰ ਜਿ- ਜਿਵੇਂ ਚਾਹੇ ਮਰਜ਼ੀ ਬਦ- ਵਰਤ ਲਓ ਤੁਸੀਂ, ਉਹਨਾਂ ਦੀ ਡਿਊਟੀ ਆਲਰੇਡੀ ਪੱਕੀ ਹੋਈ ਹੋਈ ਆ, ਤੈਅ ਆ। ਹਫਤੇ ਤੋਂ ਉਹਨਾਂ ਦੀ ਡਿਊਟੀ ਪੱਕੀ ਕਰ ਰੱਖੀ ਆ, ਹਫਤੇ ਤੋਂ ਉਹਨਾਂ ਨੂੰ ਕਿ ਭਾਈ ਚੌਵੀ ਤਰੀਕ ਨੂੰ ਤੁਸੀਂ ਚੰਦ ਭਾਨ ਦੇ ਵਿੱਚ ਨਿਸ਼ਾਨਦੇਹੀ ਕਰਨੀ ਆ। ਨਿਸ਼ਾਨਦੇਹੀ ਦੇ ਚਿੱਠੀਆਂ ਪਹੁੰਚੀਆਂ ਹੋਈਆਂ ਨੇ। ਬੀਡੀਪੀਓ ਦਫ਼ਤਰ ਦੇ ਜਿਹੜੇ ਮੁਲਾਜ਼ਮ ਨੇ, ਉਹ ਵੀ ਵਿਚਾਰੇ ਤਿਆਰ ਬੈਠੇ ਨੇ, ਉਹ ਵੀ ਆਪਦੀ ਰੋਟੀ ਬੰਨ੍ਹ ਕੇ ਲਿਆਏ ਹੋਣਗੇ, ਕਿਉਂਕਿ ਜਿਹੜੀ ਨਿਸ਼ਾਨਦੇਹੀ ਹੁੰਦੀ ਆ, ਦੋ ਦੋ ਦਿਨ ਲੱਗ ਜਾਂਦੇ ਨੇ, ਰਾਤਾਂ ਨੂੰ ਹਨੇਰਾ ਤੱਕ ਹੋ ਜਾਂਦਾ, ਇਸੇ ਕਰਕੇ ਉਹ ਵੀ ਰੋਟੀਆਂ ਬੰਨ੍ਹ ਕੇ ਲਿਆਏ ਨੇ। ਤਾਂ ਇਹ ਹਾਲਾਤ ਨੇ ਸਾਡੀ ਅਫਸਰਸ਼ਾਹੀ ਦੇ। ਤਾਂ ਜਦੋਂ ਮੈਂ ਐਸਡੀਐਮ ਸਾਹਿਬ ਨੂੰ ਕੱਲ ਸਾਢੇ ਪੰਜ ਵਜੇ ਕਾਲ ਕਰਦਾ, ਕਾਲ ਕਰਨ ਤੇ ਐਸਡੀਐਮ ਸਾਹਿਬ ਕੋਟਕਪੂਰਾ ਦੇ ਫੋਨ ਚੱਕਦੇ ਨੇ ਮੇਰਾ, ਕਹਿੰਦੇ ਨੇ ਸਾਢੇ ਨੌਂ ਵਜੇ ਕੁਲਦੀਪ ਜੀ ਤੁਸੀਂ ਆਪਣੀ ਪੰਚਾਇਤ ਨੂੰ ਲੈ ਕੇ ਮੈਨੂੰ ਮਿਲ ਲਿਓ ਸੁਬਾਹ।
ਜੀ।
ਅਸੀਂ ਮੈਂ ਰਾਤੋਂ ਰਾਤ ਹੀ ਫੋਨ ਕੀਤਾ, ਤੁਸੀਂ ਇਹਨਾਂ ਨੂੰ ਪੁੱਛੋ, ਮੈਂ ਰਾਤ ਹੀ ਫੋਨ ਕੀਤਾ ਪੰਚਾਇਤ ਮੈਂਬਰ ਨੇ, ਮੈਂ ਕਿਹਾ ਜੀ ਸਵੇਰ ਐਸਡੀਐਮ ਕੋਟਕਪੂਰਾ ਸਾਹਿਬ ਨੂੰ ਮਿਲਣਾ ਆਪਾਂ।
ਹੂੰ
ਮਿਲਣ ਵਾਸਤੇ ਸਵੇਰ ਵਿਚਾਰੇ ਅੱਠ ਵਜੇ ਪਹੁੰਚੇ ਨੇ। ਦੇਖੋ ਜੀ, ਚੰਦ ਭਾਨ ਤੋਂ ਅਸੀਂ ਕੋਟਕਪੂਰਾ ਜਾਣਾ ਸੀ, ਅੱਠ ਵਜੇ ਆਏ, ਬਿਨਾਂ ਰੋਟੀ ਖਾਦੇ ਵਿਚਾਰੇ ਚੱਲੇ, ਅਸੀਂ ਗਏ ਉੱਥੇ ਜੀ, ਤਾਂ ਗਿਆਰਾਂ ਵਜੇ ਐਸਡੀਐਮ ਸਾਹਿਬ ਪਹੁੰਚਦੇ ਨੇ।
ਜੀ।
ਗਿਆਰਾਂ ਵਜੇ ਆ ਕੇ ਕਹਿੰਦੇ ਨੇ ਜੀ ਇਹ ਤਾਂ ਆਰਡਰ ਪਾਸ ਆ ਜੀ, ਤੁਸੀਂ ਜਾਓ ਡੀਸੀ ਸਾਹਿਬ ਕੋਲ, ਮੈਨੂੰ ਕਹਿੰਦੇ।
ਹੂੰ ਹੂੰ।
ਮੈਂ ਕਿਹਾ ਜੀ ਚਲੋ ਚੱਲ ਜਾਂਦੇ ਆ, ਕਿਉਂਕਿ ਅਸੀਂ ਤਾਂ ਲੋਕਾਂ ਦੇ ਚੁਣੇ ਹੋਏ ਆ, ਲੋਕਾਂ ਲਈ ਹੁਣ ਕੰਮ ਕਰਾਂਗੇ ਜੀ।
ਹੂੰ।
ਤਾਂ ਜਦੋਂ ਅਸੀਂ ਉੱਥੇ ਪਹੁੰਚਦੇ ਆ ਤਾਂ ਡੀਸੀ ਸਾਹਿਬ ਉਹਨਾਂ ਨੂੰ ਕਹਿੰਦੇ ਨੇ, ਡੀਸੀ ਸਾਹਿਬ ਦੀ ਮੀਟਿੰਗ ਚੱਲ ਰਹੀ ਸੀ।
ਹੂੰ। ਹੂੰ
ਗਿਆਰਾਂ ਵਜੇ ਤੋਂ ਬਾਅਦ ਅਸੀਂ ਸਾਢੇ ਬਾਰਾਂ ਵਜੇ ਉੱਥੇ ਪਹੁੰਚਦੇ ਹਾਂ ਤਾਰਾ ਜੀ।
ਹੂੰ
ਬਾਰਾਂ ਵਜਣ ਤੋਂ ਪਹਿਲਾਂ ਹੀ, ਕੁਝ ਕੁ ਟਾਈਮ ਪਹਿਲਾਂ ਪਹੁੰਚ ਜਾਂਦੇ ਹਾਂ, ਕਿਉਂਕਿ ਥੋੜਾ ਫਾਸਲਾ ਹੀ ਕੋਟਕਪੂਰੇ ਤੋਂ।
ਹੂੰ।
ਉੱਥੇ ਪਹੁੰਚਦੇ ਹਾਂ ਡੀਸੀ ਸਾਹਿਬ ਕੋਲ, ਡੀਸੀ ਸਾਹਿਬ ਦੀ ਅੱਗੇ ਮੀਟਿੰਗ ਚੱਲ ਰਹੀ ਸੀ। ਸਾਢੇ ਕੁ ਬਾਰਾਂ ਅਸੀਂ ਉੱਥੇ ਡੀਸੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤੇ ਡੀਸੀ ਸਾਹਿਬ ਨੇ ਅੱਗੋਂ ਐਸਡੀਐਮ ਸਾਹਿਬ ਨੂੰ ਕਿਹਾ ਕਿ ਭਾਈ ਤੁਸੀਂ ਆਪਣੇ ਜਿਹੜੇ ਮੁਲਾਜ਼ਮ ਆ ਉੱਥੇ ਪਹੁੰਚੋ, ਇਹਨਾਂ ਨਾਲ ਇਹਨਾਂ ਦੀ ਨਿਸ਼ਾਨਦੇਹੀ ਕਰਵਾਓ, ਕਿਉਂਕਿ ਪਿੰਡ ਦੇ ਲੋਕ ਇੰਤਜ਼ਾਰ ਕਰ ਰਹੇ ਆ।
ਹੂੰ ਜੀ ਜੀ
ਤਾਂ ਐਸਡੀਐਮ ਸਾਹਿਬ ਦੇ ਹਾਲਾਤ ਦੇਖੋ ਤੁਸੀਂ, ਉਹਨਾਂ ਦੀ ਮਨਮਾਨੀ ਦੇਖ ਲਓ ਕਿ ਡੀਸੀ ਸਾਹਿਬ ਦੇ ਵੀ ਜਿਹੜੇ ਹੁਕਮ ਲਾਏ ਸੀ ਉਹਨਾਂ ਨੂੰ ਵੀ ਛਿੱਕੇ ਟੰਗਤਾ, ਟੰਗਤਾ ਉਹਨਾਂ ਨੇ ਛਿੱਕੇ।
ਹੂੰ
ਤੁਸੀਂ ਦੇਖੋ ਕਿਵੇਂ ਟੰਗਿਆ।
ਹੂੰ।
ਉਹਨਾਂ ਨੇ ਹੁਕਮ ਕਰਤਾ ਵੀ ਭਾਈ ਜਦੋਂ ਪਹਿਲਾਂ ਕਿਹਾ ਹੋਇਆ ਲੋਕ ਖੜੇ ਆ, ਤੁਸੀਂ ਉਹਨਾਂ ਨੂੰ ਉੱਥੇ ਭੇਜੋ।
ਹੂੰ।
ਸਾਡਾ ਆਉਣ ਦਾ ਫਾਸਲਾ ਦੇਖੋ, ਹੁਣ ਸਮਾਂ ਦੇਖੋ, ਸਾਢੇ ਤਿੰਨ ਤੋਂ ਅੱਪ ਹੋ ਗਿਆ, ਹੁਣ ਚਾਰ ਵੱਜਣ ਵਾਲੇ ਆ, ਹਾਲੇ ਤੱਕ ਪਹੁੰਚੇ ਨਹੀਂ। ਲੋਕ ਦੇਖ ਲਓ ਤੁਸੀਂ ਇਕੱਠੇ ਨੇ।
ਨਹੀਂ, ਲੋਕ ਇਕੱਠੇ ਹੋਏ ਆ, ਅਫਸਰ ਪਹੁੰਚੇ ਨਹੀਂ। ਤੁਹਾਡੀ ਡੀਸੀ ਨਾਲ ਕੋਈ ਗੱਲਬਾਤ ਨਹੀਂ ਹੋਈ? ਤੁਸੀਂ ਕਾਲ ਨਹੀਂ ਕਰੀ, ਉਹਨਾਂ ਨੂੰ ਫੋਨ ਨਹੀਂ ਕਰਿਆ ਵੀ ਅਸੀਂ ਪੰਚਾਇਤ ਇਕੱਠੀ ਹੋਈ ਖੜੀ ਆ, ਅਫਸਰ ਕੋਈ ਨਹੀਂ ਪਹੁੰਚਿਆ ਇਸ ਵਕਤ?
ਡੀਸੀ ਸਾਹਿਬ ਨੂੰ ਹੁਣ ਅਸੀਂ ਕਾਲ ਕਰਾਂਗੇ, ਤੁਸੀਂ ਉਹਨਾਂ ਨੂੰ ਪੁੱਛੋ ਕਿ ਕਿਉਂ ਨਹੀਂ ਪਹੁੰਚੇ।
ਹੂੰ।
ਤੁਸੀਂ ਵੀ ਇੱਥੇ ਉਹਨਾਂ ਦਾ ਪੱਖ ਜਾਣੋ ਜ਼ਰੂਰ। ਡੀਸੀ ਸਾਹਿਬ ਜੀ ਤੁਹਾਨੂੰ ਮਿਲ ਗਏ।
ਨਹੀਂ ਨਹੀਂ, ਅਸੀਂ ਅਸੀਂ ਜਿੰਨਾ ਕੁ ਸਾਡਾ ਫਰਜ਼ ਬਣਦਾ ਅਸੀਂ ਵੀ ਪੁੱਛਾਂਗੇ।
ਹਾਂ, ਅਸੀਂ ਵੀ ਉਹਨਾਂ ਨੂੰ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਨਾਲ, ਬਿਲਕੁਲ।
ਤੁਸੀਂ ਆਪ ਸਰਪੰਚ ਹੋ ਪਿੰਡ ਦੇ, ਤੁਸੀਂ ਪੁੱਛਣਾ। ਲਾਓ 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 ਕੋ ਫੋਨ
ਹਾਂਜੀ, ਹੁਣ ਹੀ ਗੱਲ ਕਰਦੇ ਹਾਂ ਜੀ ਉਹਨਾਂ ਨਾਲ, ਡੀਸੀ ਸਾਹਿਬ ਨਾਲ।
ਜੀ।
ਸਾਹਿਬ ਕਾਨੂੰਗੋ ਸਾਹਿਬ ਪਹੁੰਚੇ ਨਹੀਂ ਜੀ। ਡੀਸੀ ਸਾਹਿਬ ਨੇ ਕਿਹਾ ਸੀ ਨਾ ਤੁਹਾਨੂੰ।
ਹਾਂਜੀ, ਪਰ ਡੀਸੀ ਸਾਹਿਬ ਨੇ ਤਾਂ ਸਾਨੂੰ ਕਿਹਾ ਸੀ ਕਿ ਤੁਸੀਂ ਪਿੰਡ ਪਹੁੰਚੋ ਜੀ ਔਰ ਸਾਡੇ ਜਿਹੜੇ ਕਾਨੂੰਗੋ ਸਾਹਿਬ ਨੇ ਉਹ ਪਹੁੰਚ ਜਾਣਗੇ ਜੀ। ਡੀਸੀ ਸਾਹਿਬ ਨੇ ਸਾਨੂੰ ਇਹ ਨਹੀਂ ਕਿਹਾ ਸੀ ਵੀ ਨਾਲ ਲੈ ਕੇ ਜਾਓ ਉਹਨਾਂ ਨੂੰ ਜੀ। ਡੀਸੀ ਸਾਹਿਬ ਨੇ ਇਹ ਕਿਹਾ ਸੀ ਤੁਸੀਂ ਪਿੰਡ ਪਹੁੰਚ ਜਾਓ, ਲੋਕਾਂ ਦੇ ਵਿੱਚ ਜਾ ਕੇ ਖੜੋ। ਲੋਕਾਂ ਦਾ ਹਜੇ ਵੀ ਇਕੱਠ ਹੈ ਜੀ, ਮੀਡੀਆ ਇੱਥੇ ਪਹੁੰਚਿਆ ਹੋਇਆ। ਡੀਸੀ ਸਾਹਿਬ, ਐਸਡੀਐਮ ਸਾਹਿਬ ਜੀ, ਹੈਲੋ। ਦੇਖੋ, ਫੋਨ ਕੱਟ ਦਿੱਤਾ।
ਹੂੰ
ਇਹ ਹਾਲਾਤ ਨੇ ਦੇਖੋ ਐਸਡੀਐਮ ਸਾਹਿਬ ਦੇ,
ਜੀ।
ਇਹ ਹਾਲਾਤ ਨੇ ਐਸਡੀਐਮ ਸਾਹਿਬ ਦੇ ਕਿੱਦਾਂ।
ਇੱਕ ਤੁਸੀਂ ਨਾ ਪੋਲੀਟੀਕਲ ਵਿੱਚ ਕਹਿ ਰਹੇ ਸੀ ਵੀ ਪੋਲੀਟੀਕਲ ਦਖਲਅੰਦਾਜ਼ੀ ਹੈ, ਕੌਣ ਦੇ ਰਿਹਾ, ਕੌਣ ਲੱਗਦਾ ਤੁਹਾਨੂੰ?
ਇੱਥੇ ਤਾਂ ਸਾਫ਼ ਸ਼ਬਦਾਂ 'ਚ ਸਿੱਧਮ ਸਿੱਧਾ ਪਤਾ ਹੀ ਲੱਗ ਰਿਹਾ ਸੀ ਕੌਣ ਕਰ ਰਿਹਾ, ਸੱਤਾ ਦੇ ਵਿੱਚ ਕੌਣ ਆ।
ਹੂੰ ਹੂੰ ਹੂੰ
ਸੱਤਾ ਦਾ ਨਸ਼ਾ ਹੀ ਸਭ ਕੁਝ ਕਰਾਉਂਦਾ ਤੇ ਸੱਤਾ ਦੇ ਵਿੱਚ ਜੋ ਹੈਗਾ ਉਹਦੇ ਜ਼ਰੀਏ ਹੋ ਰਿਹਾ,
ਹੂੰ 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 ਹੂੰ
ਨਹੀਂ ਬਾਈ ਜੀ,
ਕਿਉਂਕਿ ਅੱਗੇ ਵੋਟਾਂ ਆਉਣੀਆਂ ਨਹੀਂ, ਇਸੇ ਕਰਕੇ ਹੋ ਰਿਹਾ ਸੀ।
ਪਹਿਲਾਂ ਥੋੜਾ ਪਹਿਲਾਂ ਥੋੜਾ ਕਲੀਅਰ ਕਰੋ ਕਿ ਜਿਹੜਾ ਇਹ ਕੇਸ ਹੈ ਉਹ ਕਿਹਦੇ ਨਾਲ ਚੱਲਦਾ ਤੇ ਕਿਹਦੇ ਕਿਹਦੇ ਕਰਕੇ ਸੱਤਾ ਕਿਹਨਾਂ ਦੀ ਸਪੋਰਟ ਕਰ ਰਹੀ?
ਇਹ ਕੇਸ ਇੱਕ ਦੇ ਨਾਮ ਨਹੀਂ, ਜਿਹੜੀ ਪੰਚਾਇਤੀ ਜ਼ਮੀਨ ਹੈ ਇਹ ਕਾਫੀ ਬਹੁਤ ਸਾਰਾ ਰਕਬਾ ਹੈਗਾ, ਤਾਂ ਉਹ ਲੋਕ ਕਾਫੀ ਲੰਬੇ ਸਮੇਂ ਤੋਂ ਕਾਬਜ਼ ਨੇ।
ਹੂੰ।
ਦੇਖੋ, ਅੱਜ ਕੱਲ ਜੇ ਠੇਕਾ ਹੋਵੇ ਦੀ ਗੱਲ ਕਰੀਏ ਆਪਾਂ ਅੱਸੀ ਹਜ਼ਾਰ ਰੁਪਏ ਨੂੰ ਕਿੱਲਾ,
ਟੋਟਲ ਜ਼ਮੀਨ ਕਿੰਨੀ ਹੈ, ਜਿਹੜਾ ਕਿੰਨਾ ਰਕਬਾ ਟੋਟਲ ਜ਼ਮੀਨ ਜਿਹੜੀ ਪੰਚਾਇਤੀ
ਟੋਟਲ ਜੇ ਪੰਚਾਇਤੀ ਜ਼ਮੀਨ ਦੀ ਗੱਲ ਕਰਾਂ ਮੈਂ, ਬਹੁਤ ਸਾਰੀ ਹੈ।
ਕਿੰਨੀ ਕੁ ਜਿਹੜੀ ਤੁਹਾਡੇ ਕੋਲ ਰਿਕਾਰਡ ਦੇ ਵਿੱਚ ਇਸ ਵਕਤ ਬੋਲਦੀ ਹੈ, ਇਹ ਇੰਨੀ ਪੈਲੀ ਹੈ ਜਿਹੜੀ ਪੰਚਾਇਤੀ ਜ਼ਮੀਨ ਹੈ?
ਹੂੰ ਦੇਖੋ, ਜੇ ਮੈਂ ਇਸ ਦੇ ਅਕੋਰਡਿੰਗ ਟੂ ਚੱਲਾਂ, ਜੇ ਕੁੱਲ ਪੰਚਾਇਤੀ ਜ਼ਮੀਨ ਦੀ ਗੱਲ ਕਰਾਂ, ਪੰਜਾਹ ਕਿੱਲਿਆਂ ਤੋਂ ਆਪਾਂ ਜਿਹੜੀ ਪੰਚਾਇਤੀ ਜ਼ਮੀਨ ਆ, ਪੰਚਾਇਤੀ ਜ਼ਮੀਨ ਆ ਜਿਹੜੀ ਟੋਟਲ ਦੇ, ਜਿਵੇਂ ਪੰਚਾਇਤੀ ਜ਼ਮੀਨ ਦੇ ਨੀਅਰ ਅਬਾਊਟ ਜਾਵਾਂ ਨਾ, ਨੱਬੇ ਕਿੱਲੇ ਪੰਚਾਇਤੀ ਜ਼ਮੀਨ ਹੋਊਗੀ ਸਾਡੇ ਪਿੰਡ ਦੀ ਪਈ ਆ, ਜਿਨ੍ਹਾਂ ਤੇ ਲੋਕ ਕਾਬਜ਼ ਨੇ।
ਹੂੰ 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 ਜਿਹੜੀ ਪਈ ਆ ਹੂੰ ਜੀ।
ਇਸ ਕਰਕੇ ਉਹ ਲੋਕ ਨੇ ਜਿਹੜੇ ਹਰ ਵਾਰ ਸਰਪੰਚ ਆਪਦਾ ਬਣਾ ਦਿੰਦੇ ਸੀ। ਮੈਂ ਤੁਹਾਨੂੰ ਗੱਲ ਦੱਸਾਂ, ਹਰ ਕਿਸੇ ਨਾਲ ਰਲ ਜਾਂਦੇ ਸੀ।
ਹੂੰ ਜੇ ਜੇਕਰ ਕੱਲ ਨੂੰ ਨਿਸ਼ਾਨਦੇਹੀ ਹੋ ਜਾਂਦੀ ਹੈ ਸਰਪੰਚ ਸਾਹਿਬ ਵੀ ਉਹਦੇ ਵਿੱਚ ਪੱਖਪਾਤ ਕੀਤਾ ਜਾਊਗਾ ਕੁਝ?
ਜੇਕਰ ਅੱਜ ਆਮ ਆਦਮੀ ਪਾਰਟੀ ਸੱਤਾ 'ਚ, ਬਿਲਕੁਲ ਨਿਰਪੱਖ।
ਕਈ ਵਾਰ ਨੱਬੇ, ਤੁਸੀਂ ਕੈਮਰੇ ਕਹਿ ਰਹੇ ਆ ਵੀ ਨੱਬੇ ਕਿੱਲੇ ਆ, ਨੱਬੇ ਦੇ ਚਲੋ ਸੱਤਰ ਹੋਊ, ਪੰਜਾਹ ਹੋਊਗੀ।
ਅੱਜ ਮੇਰੇ ਹੂੰ
ਕਈ ਵਾਰ ਕਈ ਘਰ ਇਹੋ ਜਿਹੇ ਹੁੰਦੇ ਆ, ਨਹੀਂ ਜੀ ਸਾਡਾ ਤਾਂ ਇਹ ਪੰਜਾਹ ਸਾਲ ਦਾ ਕਬਜ਼ਾ, ਅਸੀਂ ਕਿਵੇਂ ਛੱਡ ਦਈਏ। ਕਈ ਬੰਦੇ ਅੰਦਰ ਖਾਤੇ ਵੀ ਗੱਲਬਾਤ ਕਰ ਜਾਂਦੇ ਆ, ਕੀ ਉਹਨਾਂ ਨਾਲ ਪੱਖਪਾਤ ਨਹੀਂ ਸਰਪੰਚ ਕਰ ਜੂਗਾ?
ਸਰਪੰਚ ਕੌਣ ਹੁੰਦਾ ਜੀ ਉਹਨਾਂ ਨਾਲ ਪੱਖਪਾਤ ਕਰਨਾ? ਦੇਖੋ, ਸਰਪੰਚ ਨੂੰ ਤਾਂ ਛਿੱਕੇ ਟੰਗ ਦਿੱਤਾ ਇਹਨਾਂ ਨੇ।
ਨਹੀਂ, ਪਹਿਲਾਂ ਵੀ ਆਪਾਂ ਆਪਾਂ ਪਹਿਲਾਂ ਵੀ ਗੱਲ ਕਰੀ ਨਾ ਵੀ ਜਿਹੜਾ ਸਰਪੰਚ ਸੀ ਉਹ ਲੋਕ ਆਪ ਦਾ ਚੁਣ ਲੈਂਦੇ ਸੀ।
ਹੂੰ
ਇਸ ਵਕਤ ਵੀ ਲੋਕ ਕਹਿ ਦੇਣ ਵੇਖੋ ਜੀ ਤੁਹਾਨੂੰ ਵੋਟਾਂ ਪਾਈਆਂ ਸੀ, ਕਾਹਦੀ ਖਾਤਰ ਪਾਈਆਂ, ਕੁਛ ਸਾਡੇ ਤੇ ਰਹਿਮ ਕਰੋ, ਸਾਡੇ ਬੱਚੇ ਭੁੱਖੇ ਮਰਨਗੇ, ਅਸੀਂ ਉੱਥੇ ਜ਼ਮੀਨ ਤੇ ਬੈਠ ਕੇ ਗੁਜ਼ਾਰਾ ਕਰ ਰਹੇ ਹਾਂ, ਜੇ ਤੁਸੀਂ ਸਾਡੇ ਜ਼ਮੀਨ ਖੋਹ ਲਈ ਅਸੀਂ ਬੱਚੇ ਕਿਵੇਂ ਪਾਲਾਂਗੇ?
ਹੂੰ ਹੂੰ ਹੂੰ
ਫਿਰ ਉੱਥੇ ਰਹਿਮ ਦੀ ਜਿਹੜੀ ਅਪੀਲ ਕਹਿ ਦਿੰਦੇ ਆਪਾਂ ਰਹਿਮ ਕਰੋ ਸਾਡੇ ਤੇ, ਕੀ ਸਰਪੰਚ ਸਾਹਿਬ ਕਰਨਗੇ ਉੱਥੇ?
ਹੂੰ ਬਿਲਕੁਲ ਨਹੀਂ ਕਰੂੰਗਾ ਜੀ। ਅੱਜ ਮੈਨੂੰ ਸਾਰੇ ਪਿੰਡ ਨੇ ਲੋਕਾਂ ਨੇ ਵੋਟਾਂ ਪਾਈਆਂ ਤੇ ਸਾਰੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਹੂੰ ਜੀ।
ਸਾਰੇ ਪਿੰਡ ਦੇ ਵਿੱਚ ਘਰ ਘਰ ਦੇ ਵਿੱਚ ਸਾਡੀ ਨਸਲ ਹੈ, ਨੌਜਵਾਨੀ ਹੈ, ਨੌਜਵਾਨੀ ਸਾਡੀ ਬਰਬਾਦ ਆ, ਬਿਲਕੁਲ ਟੀਕਿਆਂ ਤੇ ਲੱਗੀ ਹੋਈ ਆ, ਚਿੱਟੇ ਤੇ ਲੱਗੀ ਹੋਈ ਹੈ।
ਹੂੰ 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 ਹੂੰ
ਦੇਖੋ, ਜੰਮਦੇ ਨਸ਼ਾ ਨਾਲ ਲੈ ਕੇ ਜੰਮੇ ਸੀ?
ਹੂੰ
ਉਹਨਾਂ ਦੇ ਸਰਿੰਜਾਂ ਨਾਲ ਪਈਆਂ ਸੀ ਜਦੋਂ ਉਹਨਾਂ ਨੇ ਜਨਮ ਲਿਆ ਸੀ?
ਹੂੰ
ਕੀ ਉਹਨਾਂ ਦੇ ਕੈਪਸੂਲ ਨਾਲ ਪਏ ਸੀ? ਚਿੱਟਾ ਉਹਨਾਂ ਦੇ ਨਾਲ ਰੱਖਿਆ ਗਿਆ ਸੀ?
ਹੂੰ
ਨਹੀਂ, ਬਿਲਕੁਲ ਨਹੀਂ। ਇਹਨਾਂ ਪਾਪੀ ਲੋਕਾਂ ਦੀ ਬਦੌਲਤ ਹੈ।
ਹੂੰ
ਦੇਖੋ, ਇੱਥੇ ਸਰਪੰਚ ਨੂੰ ਤਾਂ ਇਹਨਾਂ ਨੇ ਛਿੱਕੇ ਟੰਗ ਦਿੱਤਾ ਨਾ।
ਹੂੰ ਹੂੰ
ਸਰਪੰਚ ਨਹੀਂ, ਸਰਪੰਚ ਵਿਚਾਰੇ ਉੱਥੇ ਉਹਨਾਂ ਦਾ ਗਲਾ ਨੱਪਿਆ ਜਾਂਦਾ ਸੀ, ਸਰਪੰਚਾਂ ਦਾ ਕਸੂਰ ਨਹੀਂ।
ਨਹੀਂ, ਜਿਹੜਾ ਇਹ ਜਿਹੜਾ ਇਹ ਪੈਸਾ ਸੀ, ਜਿਹੜਾ ਹੁਣ ਮੰਨ ਲਓ ਵੀ ਤੁਸੀਂ ਸੱਤਰ ਅੱਸੀ ਨੱਬੇ ਕਿੱਲਿਆਂ ਦੀ ਗੱਲ ਕਰ ਰਹੇ ਆ, ਇਹ ਘੱਟ ਤੋਂ ਘੱਟ ਵੀ ਗੱਲ ਕਰਕੇ ਆਪਾਂ ਪੰਤਾਲੀ ਲੱਖ ਰੁਪਏ ਦੇ ਜਾਣੀ ਕਿ ਅਮਾਉਂਟ ਬਣਦੀ ਹੈ ਜੀ, ਜਾਣੀ ਕਿ ਇਹ ਪੈਸਾ ਪੰਚਾਇਤ ਕੋਲੇ ਆਊਗਾ, ਪਿੰਡ ਦਾ ਵਿਕਾਸ ਹੋਊਗਾ।
ਹੂੰ
ਇਹ ਤਾਂ ਸਰਕਾਰ ਨੂੰ ਵੀ ਪਤਾ, ਸਰਕਾਰ ਨੂੰ ਪੈਸੇ ਨਾ ਦੇਣੇ ਪੈਣਗੇ ਗਰੰਟਾਂ, ਕਿਉਂਕਿ ਤੁਹਾਡੇ ਪਿੰਡ ਦੀ ਪੰਚਾਇਤ ਕੋਲ ਜ਼ਮੀਨ ਬਹੁਤ ਹੈ, ਵਿਕਾਸ ਪਿੰਡ ਦਾ ਹੋਣਾ, ਪਿੰਡ ਤੇ ਪੈਸਾ ਲੱਗਣਾ, ਪਿੰਡ ਦੀ ਜ਼ਮੀਨ ਆ।
ਹੂੰ
ਕੀ ਉਹ ਫਿਰ ਸਰਕਾਰ ਕਿਉਂ, ਜਿਹੜੇ ਪੋਲੀਟੀਕਲ ਲੋਕ ਕਹਿੰਦੇ ਆ, ਵਿੱਚ ਟੁੱਚ ਕਿਉਂ ਉਡਾ ਰਹੇ ਆ? ਸਿਰਫ ਸਰਕਾਰੀ ਪੈਸਾ ਸਰਕਾਰ ਦੇ ਖਜ਼ਾਨੇ 'ਚ ਜਾਣਾ ਕਿਉਂ ਉਡਾ ਰਹੇ ਆ?
ਇਹ ਬਿਲਕੁਲ, ਇਹ ਸਿਰਫ ਵੋਟਾਂ ਦੇ ਲਈ।
ਹੂੰ
ਦੇਖੋ ਕਿ ਲੰਬੇ ਸਮੇਂ ਤੋਂ ਕਾਬਜ਼ ਆ ਉਹ ਬੰਦੇ, ਇੱਕ ਰੁਪਿਆ ਪੰਚਾਇਤ ਨੂੰ ਇਨਕਮ ਨਹੀਂ ਹੈਗੀ, ਪੰਚਾਇਤ ਕੋਲੇ ਸੋਰਸ ਨਹੀਂ ਹੈਗਾ ਇੱਕ ਰੁਪਿਆ, ਤਾਂ ਉਹ ਸਿੱਧਮ ਸਿੱਧਾ ਟੰਗ ਇਸ ਕਰਕੇ ਲਾਉਂਦੇ ਆ ਕਿ ਪਿੰਡ ਦਾ ਵਿਕਾਸ, ਪਿੰਡ ਦੀ ਨੌਜਵਾਨੀ ਜੇਕਰ ਬਚ ਗਈ ਤੇ ਪਿੰਡ ਦਾ ਵਿਕਾਸ ਉਸ ਪੈਸੇ ਨਾਲ ਹੋਣ ਲੱਗ ਗਿਆ, ਸਾਨੂੰ ਕਿਹਨੇ ਪੁੱਛਣਾ ਜੀ?
ਹੂੰ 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 ਹੂੰ
ਇਸ ਕਰਕੇ ਤਾਂ ਇਹ ਜ਼ਮੀਨ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਪੋਲੇ ਖਰਖਰੇ ਆ ਜਿਹੜੀ ਜ਼ਮੀਨ ਸਾਨੂੰ ਨਿਸ਼ਾਨਦੇਹੀ ਕੇ ਕਬਜ਼ਾ ਦੇ ਦੇਣਗੇ।
ਜੇ ਪੱਚੀ ਸਾਲ ਤੋਂ ਇਹ ਜ਼ਮੀਨ ਨਹੀਂ ਨਿਕਲੀ, ਪੱਚੀ ਸਾਲ ਤੋਂ ਜ਼ਮੀਨ ਨਹੀਂ ਨਿਕਲੀ, ਤੁਸੀਂ ਪਹਿਲਾਂ ਵੀ ਸਰਪੰਚ ਬਣ ਚੁੱਕੇ ਆ, ਤੁਸੀਂ ਤੁਹਾਡੀ ਤਾਂ ਉਮਰ ਹੀ ਤੀਹ ਪੈਂਤੀ ਸਾਲ ਦੇ ਨੇੜੇ ਨੇੜੇ ਹੋਊਗੀ, ਕੀ ਲੱਗਦਾ ਵੀ ਤੁਸੀਂ ਇਹ ਜ਼ਮੀਨ ਕਢਾ ਲਓਗੇ ਜਿਹੜੇ ਨੱਬੇ ਕਿੱਲੇ ਦੀ ਗੱਲ ਕਰਦੇ ਹੋ?
ਹੂੰ ਬਿਲਕੁਲ, ਉਹਨਾਂ ਦੇ ਮਨ ਚੋਂ ਇਹੀ ਤਾਂ ਭੁਲੇਖਾ ਕੱਢਣਾ ਨਾ, ਇਹੀ ਭੁਲੇਖਾ ਕੱਢਣਾ ਵੀਰ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਵਹਿਮ ਪਾਲਿਆ ਹੋਇਆ।
ਹੂੰ ਹੂੰ
ਪਰ ਮੈਂ ਪਿੰਡ ਦੀ ਸਾਰੀ ਨੌਜਵਾਨੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਬਾਈ ਜੀ ਮੇਰੇ ਨਾਲ ਆਓ, ਸਾਰੇ ਜਣੇ ਰਲ ਕੇ ਪਿੰਡ ਦੀ ਨੌਜਵਾਨੀ ਨੂੰ ਬਚਾਵਾਂਗੇ।
ਹੂੰ ਹੂੰ ਹੂੰ
ਤੁਸੀਂ ਦੇਖੋ, ਆਪਾਂ ਉਹਨੂੰ ਛੱਡੋ, ਗੋਲੀ ਮਾਰੋ, ਆਪਾਂ ਪੰਜਾਹ ਕਿੱਲਿਆਂ ਦੀ ਜੇਕਰ ਗੱਲ ਕਰੀਏ ਤਾਂ ਪੱਚੀ ਲੱਖ ਰੁਪਏ ਬਣਦਾ।
ਹੂੰ
ਜੇਕਰ ਪੱਚੀ ਲੱਖ ਰੁਪਏ ਦੀ ਜਿਮ, ਤੁਸੀਂ ਦੱਸੋ ਮੈਨੂੰ ਕਿ ਸ਼ਹਿਰਾਂ ਦੇ ਵਿੱਚ ਪ੍ਰਾਈਵੇਟ ਜਿਮ ਹੁੰਦੀ ਆ, ਕੀ ਉਹਦੇ ਤੇ ਪੱਚੀ ਲੱਖ ਲੱਗਿਆ ਹੁੰਦਾ?
ਹੂੰ ਹੂੰ ਨਹੀਂ ਲੱਗਦਾ।
ਨਹੀਂ ਨਾ ਜੀ। ਮੇਰੇ ਪਿੰਡ ਦੇ ਵਿੱਚ ਇੱਕ ਸਾਲ ਦੇ ਵਿੱਚ ਪੱਚੀ ਲੱਖ ਰੁਪਏ ਦੀ ਜੇਕਰ ਜਿਮ ਲਾ ਲਈਏ ਅਸੀਂ, ਮੈਂ ਮੈਂ
ਪੱਚੀ ਲੱਖ ਰੁਪਏ ਜਿਮ ਕੀ ਬਹੁਤ ਵਿਕਾਸ ਹੋ ਜਾਊਗਾ, ਪੰਜ ਸਾਲਾਂ ਦੇ ਵਿੱਚ ਬਹੁਤ ਵਿਕਾਸ ਹੋ ਜਾਊਗਾ।
ਬਹੁਤ ਵਿਕਾਸ ਕਿ ਇਹਨਾਂ ਲੋਕਾਂ ਤੋਂ ਜਾਂ ਮੰਗਣ ਜਾਣ ਦੀ ਲੋੜ ਨਹੀਂ ਪੈਣੀ ਇੱਕ ਵਾਰੀ।
ਹੂੰ
ਪਰ ਉਹ ਲੋਕ ਵੀ ਛੱਡਣ ਨੂੰ ਬਿਲਕੁਲ ਤਿਆਰ ਆ, ਜਿਹੜੇ ਇਸ ਤੇ ਕਾਬਜ ਨੇ ਉਹ ਛੱਡਣ ਨੂੰ ਤਿਆਰ ਨੇ।
ਹੂੰ ਹੂੰ
ਉਹ ਬੜੇ ਮੋਹ ਪਿਆਰ ਨਾਲ ਮੈਨੂੰ ਵੀ ਆ ਕੇ ਕਹਿੰਦੇ ਨੇ ਕਿ ਅਸੀਂ ਬਿਲਕੁਲ ਛੱਡਣ ਨੂੰ ਤਿਆਰ ਹਾਂ ਜੀ।
ਹੂੰ
ਜੇ ਪਰ ਉੱਥੇ ਫੇਰ ਪੋਲੀਟੀਕਲੀ ਆ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਲਾਲਚ ਦੇ ਦਿੱਤਾ ਜਾਂਦਾ।
ਹੂੰ ਹੂੰ
ਤੁਸੀਂ ਦੇਖੋ, ਰਾਤੋਂ ਰਾਤ ਐਸਡੀਐਮ ਇੱਕ ਕਾਨੂੰਗੋ ਦੀ ਡਿਊਟੀ ਲਗਾ ਦਿੰਦਾ ਉੱਥੇ ਕਿ ਐਡੀਸ਼ਨਲ ਚਾਰਜ ਹੋਣ, ਤੇ ਜਿੱਥੇ ਪੱਕੇ ਤੌਰ ਤੇ ਕਾਨੂੰਗੋ ਡਿਊਟੀ ਕਰਦਾ ਹੋਵੇ ਉੱਥੋਂ ਪੱਟ ਕੇ ਉੱਥੇ ਲਾ ਦੇਵੇ।
ਹੂੰ ਹੂੰ ਹੂੰ
ਕਿ ਤੁਸੀਂ ਮੰਨਦੇ ਹੋ ਕਿ ਇਹ ਸਹੀ ਹੈ ਜਾਂ ਇਹ ਸੱਚ ਆ?
ਜੀ।
ਇੱਥੇ ਪੋਲੀਟੀਕਲ ਇਸ਼ੂ ਹੀ ਆ ਸਾਰੇ ਦਾ ਸਾਰਾ।
ਜਿਵੇਂ ਹੁਣ ਅੱਜ ਤੁਸੀਂ ਇਕੱਠ ਕਰਿਆ, ਤੁਹਾਨੂੰ ਟਾਈਮ ਵੀ ਦਿੱਤਾ ਪੰਚਾਇਤ ਨੂੰ ਵੀ ਅਸੀਂ ਆਵਾਂਗੇ, ਜੇਕਰ ਕੱਲ ਨੂੰ ਵੀ ਫੇਰ ਨਹੀਂ ਆਉਂਦੇ, ਫੇਰ ਟਾਈਮ ਦੇ ਕੇ ਫੇਰ ਅਫਸਰ ਭੱਜ ਜਾਂਦੇ ਆ ਵੀ ਕੁਛ ਦਿਨਾਂ ਨੂੰ ਫੇਰ ਆਉਂਗੇ, ਫੇਰ ਤੁਹਾਡਾ ਪੰਚਾਇਤ ਦਾ ਅਗਲਾ ਸੰਘਰਸ਼ ਕੀ ਹੋਊਗਾ ਤੇ ਅੱਗੇ ਤੁਸੀਂ ਕੀ ਕਰਨ ਜਾਓਗੇ ਜੇਕਰ ਨਿਸ਼ਾਨਦੇਹੀ ਨਹੀਂ ਆਉਂਦੀ ਤੇ ਅਫਸਰ ਇਦਾਂ ਹੀ ਕਰਦੇ ਆ ਤੁਹਾਡੇ ਨਾਲ?
ਹੂੰ ਦੇਖੋ, ਜੇਕਰ ਐਸੇ ਤੱਕਾਂ ਕਰਨਗੇ ਤਾਂ ਜਿਹੜੇ ਜਿਹੜੇ ਅਫਸਰ ਕਰਨਗੇ, ਸਾਡੇ ਪੰਚਾਇਤ ਮੈਂਬਰ ਨੇ ਔਰ ਮੈਂ ਉਹਨਾਂ ਦੇ ਬਾਹਰ ਅੱਗੇ ਬੋਰੀ ਬਿਸਤਰਾ ਬੰਨ ਲੈਣਾ ਸੀ ਤਾਂ ਘਰੋਂ, ਤੇ ਉਹਨਾਂ ਦੇ ਬਾਹਰ ਅੱਗੇ ਪੱਕਾ ਅੱਡਾ ਲਾ ਲੈਣਾ ਸੀ ਤੇ ਮਰਨ ਵਰਤ ਹੋਊਗਾ ਸਾਡਾ ਜੀ, ਬਿਲਕੁਲ ਸਾਫ਼ ਸ਼ਬਦਾਂ 'ਚ।
ਹੂੰ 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 ਜੀ, ਅਫਸਰਾਂ ਦੇ?
ਬਿਲਕੁਲ ਅਫਸਰਾਂ ਦੇ ਬਾਹਰ ਅੱਗੇ ਲਾਵਾਂਗੇ ਜੀ, ਬਿਲਕੁਲ।
ਹੂੰ ਜੀ, ਤੁਹਾਡੇ ਨਾਲ ਜਿਹੜਾ ਅੱਜ ਪੰਚਾਇਤ ਆ, ਤੁਹਾਡੇ ਨਾਲ ਉਹਨਾਂ ਨਾਲ ਵੀ ਗੱਲਬਾਤ ਕਰੀਏ, ਆਊਗਾ ਪੰਚਾਇਤ ਮੈਂਬਰ ਕਿਹੜੇ ਕਿਹੜੇ ਆ?
ਹਾਂਜੀ ਹਾਂਜੀ ਬਿਲਕੁਲ ਜੀ, ਇਹਨਾਂ ਨਾਲ। ਹਾਂਜੀ ਬਾਈ,
ਸਰਪੰਚ ਸਾਹਿਬ ਬੋਲਦੇ ਹੋ?
ਹਾਂਜੀ ਹਾਂਜੀ, ਸਰਪੰਚ ਗੱਲ ਕਰਦਾ ਜੀ।
ਹਾਂਜੀ, ਅੱਛਾ ਸਰਪੰਚ ਸਾਹਿਬ ਜੀ, ਉਹ, ਅਹ, ਮਤਲਬ ਕਿ ਮੈਂ ਤੁਹਾਨੂੰ ਆਖਿਆ ਸੀ ਵੀਡੀਓ ਦਫ਼ਤਰ ਵੱਲੋਂ ਡੀਪੀਐਸ ਦਾ ਜਿਹੜਾ ਮੈਂ ਗੱਲ ਕੀਤੀ ਸੀ ਪਟਵਾਰੀ ਨਾਲ ਉਹਨਾਂ ਨਾਲ ਸੰਪਰਕ ਕਰਕੇ, ਤੇ ਤੁਸੀਂ ਮੈਨੂੰ ਮਾ- ਮਾੜਾ ਜਿਹਾ ਦੱਸ ਦਿਓ, ਫਿਰ ਆਪਾਂ ਉਹ ਉਹ ਢੰਗ ਦੇ ਨਾਲ ਆਪਾਂ ਥੋੜਾ ਦਿਨ ਰੱਖ ਲਾਂਗੇ ਕਿਹੜੀ ਕਿਹੜੀ ਤਰੀਕ ਨੂੰ ਆਪਾਂ ਨਿਸ਼ਾਨਦੇਹੀ ਕਰਨੀ ਹੈ, ਕਿਉਂਕਿ ਤੁਹਾਡੇ ਖਾਲ ਪਈਆਂ ਸਾਰੇ ਹੈਗੇ ਆ, ਉਸ ਲਈ ਸਰਕਾਰੀ ਰਕਬੇ ਹੀ ਹੈਗੇ ਆ, ਕਣਕਾਂ ਵੱਡੀਆਂ ਹੈਗੀਆਂ ਹੈਗੀਆਂ ਤੇ ਉੱਦਾਂ ਖੇਤ ਖੇਤ ਵਿੱਚ ਵੜ ਜਾਂਦੇ ਹੈਗੇ ਆ, ਤੇ ਮੁੜ ਕੇ ਕੱਲ੍ਹ ਨੂੰ ਕੋਈ ਬੰਦਾ ਇਤਰਾਜ਼ ਕਰਦਾ ਹੈਗਾ ਉੱਥੇ ਕੋਰਟ ਦੇ ਵਿੱਚ ਹੈਂ ਜੁਰਮਾਨਾ ਪਾਉਣਾ ਜੀ ਸਾਡੀ ਕਣਕ ਵੱਢ ਲਈ।
ਹੂੰ ਹੂੰ
ਇਸ ਕਰਕੇ ਮੈਂ ਤੁਹਾਨੂੰ ਤੁਹਾਡਾ ਕਿਹੜਾ ਖਰਚਾ ਹੋਣਾ, ਤੁਹਾਡਾ ਖਰਚਾ ਹੋਣਾ।
ਜਦੋਂ ਵੀਹ ਵੀਹ ਸਾਲਾਂ ਦੇ ਵਾਹੀ ਜਾਂਦੇ।
ਤੁਸੀਂ ਡੀਜੀਪੀ ਦੇ ਨਾਲ ਉਹਦੇ ਨਾਲ ਨਾ ਵੀਡੀਓ ਦਫ਼ਤਰ ਨਾਲ ਗੱਲ ਕਰਕੇ ਤੇ ਥੋੜ੍ਹਾ ਜਿਹਾ ਮੇਰੇ ਨਾਲ ਗੱਲ ਕਰੋ। ਹਾਂਜੀ, ਜਿਹੜਾ ਹੈਗਾ ਕੱਲ੍ਹ ਤੇ ਮੇਰੇ ਨਾਲ ਟਾਈਮ ਤੁਸੀਂ ਫਿਕਸ ਕਰ ਲਿਆ ਜੀ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਿਸ਼ਾਨਦੇਹੀ ਕਰੇ ਆਊਂਗਾ।
ਜੀ। ਕਾਨੂੰਗੋ ਨਹੀਂ, ਕਾਨੂੰਗੋ ਸਾਹਿਬ, ਜਦੋਂ ਸਿਕੰਦਰ ਸਿੰਘ ਕਾਨੂੰਗੋ ਸਾਹਿਬ ਦੀ ਡਿਊਟੀ ਲੱਗੀ ਹੋਈ ਸੀ, ਗੱਲ ਇੱਥੇ ਇਹ ਹੈ ਕਿ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ। ਅਸੀਂ ਪਿੰਡ ਦੇ ਵਿੱਚ ਤਿੰਨ ਦਿਨ ਤੋਂ ਇਤਲਾਹ ਕਰਵਾ ਰਹੇ ਹਾਂ, ਹੋਕਾ ਦਵਾ ਰਹੇ ਹਾਂ, ਤਾਂ ਤੁਹਾਡੀ ਡਿਊਟੀ ਲਗਾ ਦਿੱਤੀ ਹੈ ਤੁਹਾਨੂੰ। ਦੇਖੋ ਮੇਰੀ ਗੱਲ ਸੁਣੋ, ਐਸਡੀਐਮ ਸਾਹਿਬ ਨੇ ਤੁਹਾਡੀ ਡਿਊਟੀ ਲਗਾਈ ਕਿ ਉੱਥੇ ਪਹੁੰਚੋ, ਤੁਸੀਂ ਇੱਥੇ ਪਹੁੰਚ ਕੇ ਇੱਕ ਵਾਰ ਦੇਖਿਆ ਨਹੀਂ ਪਿੰਡ ਦਾ। ਤੁਸੀਂ ਸਭ ਤੋਂ ਪਹਿਲਾਂ ਦਫ਼ਤਰ ਬੈਠ ਕੇ ਹੀ ਹੁਣ ਤੁਸੀਂ ਮੈਨੂੰ ਫੋਨ ਕਰਦੇ ਹੋ ਤੇ ਹੁਣ ਤੁਸੀਂ ਮੈਨੂੰ ਸਮਝਾਉਣ ਲੱਗ ਗਏ ਹੋ ਕਿ ਸਵੇਰ ਦਾ ਤੁਹਾਨੂੰ ਐਸਡੀਐਮ ਸਾਹਿਬ ਨੇ ਨਹੀਂ ਕਿਹਾ ਜੀ, ਦੱਸਿਆ ਨਹੀਂ ਜੀ।
ਮੈਨੂੰ ਦੋ ਢਾਈ ਵਜੇ ਦੱਸਿਆ ਸੀ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਤੁਸੀਂ ਨਿਸ਼ਾਨਦੇਹੀ ਤੁਸੀਂ ਆਪ ਹੀ ਆਖਿਆ ਸੀ ਵੱਜ ਗਏ ਆ।
ਜਦੋਂ ਕਾਨੂੰਗੋ ਸਾਹਿਬ, ਸਿਕੰਦਰ ਸਿੰਘ ਕਾਨੂੰਗੋ ਸਾਹਿਬ ਨੂੰ ਪਤਾ ਹੈਗਾ ਜੀ, ਤਾਂ ਤੁਸੀਂ ਡਿਊਟੀ ਕਾਨੂੰਗੋ ਸਾਹਿਬ ਦੀ ਲਗਾ ਦਿਓ ਨਾ ਸਿਕੰਦਰ ਸਾਹਿਬ ਦੀ ਜੀ।
ਹੁਣ ਤੁਸੀਂ ਕੀ- ਤੁਸੀਂ ਵੀਡੀਓ ਦਫ਼ਤਰ ਦੇ ਨਾਲ ਗੱਲ ਕਰਕੇ ਨਾ ਦੱਸੋ ਵੀ ਅਹ ਮੈਨੂੰ ਫੋਨ ਦੇ ਦਿਓ ਪਲੀਜ਼।
ਜਾਨੀ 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 ਕਿ ਦੇਖੋ ਕਾਨੂੰਗੋ ਸਾਹਿਬ ਜੀ, ਖੱਜਲ ਖਵਾਰ ਕਰਨਾ ਪੰਚਾਇਤ ਨੂੰ, ਤੁਸੀਂ ਆਮ ਲੋਕਾਂ ਨਾਲ ਕੀ ਹਾਲ ਕਰਦੇ ਹੋਵੋਗੇ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ। ਪਰ ਪੂਰੀ ਪੰਚਾਇਤ ਨੂੰ ਸਵੇਰ ਤੋਂ ਠਿੱਠ ਬਦੀਨ ਕੀਤਾ ਜਾ ਰਿਹਾ। ਇੱਕ ਮੈਂ ਇਹ ਕਹਿ ਸਕਦਾ ਕਿ ਲੱਕੜ ਦਾ ਮੁੰਡਾ ਦਿੱਤਾ ਯਾਰ, ਹੁਣ ਤੁਸੀਂ ਸਾਨੂੰ ਤਿੰਨ ਵਜੇ ਕਹਿ ਰਹੇ ਹੋ, ਚਾਰ ਵਜੇ ਕਹਿ ਰਹੇ ਹੋ ਕਿ ਤੁਸੀਂ ਵੀਡੀਓ ਦਫ਼ਤਰ ਚਲੇ ਜਾਓ, ਜਾਨੀ ਕਿ
ਗੱਲ ਨੂੰ ਵਧਾਓ ਨਾ, ਮੇਰੀ ਬੇਨਤੀ ਸੁਣੋ।
ਜੀ
ਤੁਸੀਂ ਟਾਈਮ ਰਖਾ ਆਪਾਂ ਰੱਖਦੇ ਹੈਗੇ ਆ ਕਿਹੜੇ ਤਰੀਕ ਨੂੰ ਤੇ ਆਪਾਂ ਤੁਹਾਡੇ ਕੋਈ ਨਿਸ਼ਾਨਦੇਹੀ ਕਰੇ
ਨਹੀਂ, ਪਹਿਲਾਂ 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 ਸਿਕੰਦਰ ਸਿੰਘ ਕਾਨੂੰਗੋ ਸਾਹਿਬ ਨੇ ਟਾਈਮ ਰੱਖਿਆ, ਹਫਤਾ ਉਹਨੇ ਦੇ ਦਿੱਤਾ ਜੀ, ਹੁਣ ਫਿਰ ਤੁਸੀਂ ਹਫਤਾ ਲਗਾ ਦਿਓ। ਯਾਨੀ ਕਿ ਸਿੱਧਮ ਸਿੱਧਾ ਦੱਸੋ ਜੀ, ਤੁਸੀਂ ਪੋਲੀਟੀਕਲੀ ਪ੍ਰੈਸ਼ਰ ਤੁਹਾਨੂੰ ਕਿਸ ਬੰਦੇ ਦਾ ਹੈਗਾ, ਸਾਨੂੰ ਨਾਮ ਲੈ ਦਿਓ ਜੀ।
ਜੀ। ਸਰਪੰਚ ਸਾਹਿਬ ਦੀ ਬੇਨਤੀ ਤੇ ਸੁਣ ਲਓ, ਮੇਰੀ ਬੇਨਤੀ ਇਹ ਹੈਗੀ ਆ ਵੀ ਸਿਕੰਦਰ ਦੀ ਮੇਰਾ ਕੰਮ
ਹੂੰ
ਖੜ ਜਾ ਇੱਕ ਮਿੰਟ।
ਗਵਰਨਮੈਂਟ ਸਾਹਿਬ ਦੇ ਨਾਲ ਇਸ ਕਰਕੇ ਤਾਂ ਬੀਡੀਪੀ ਉਹਨਾਂ ਨੂੰ
ਹੂੰ ਅੱਛਾ ਅੱਛਾ, ਟਾਈਮ ਵੇਸਟ। ਕਾਨੂੰਗੋ ਸਾਹਿਬ ਜੀ, ਤੁਸੀਂ ਨਹੀਂ, ਅਸਲ ਦੇ ਵਿੱਚ ਸਾਨੂੰ ਮੂਰਖ ਬਣਾ ਰਹੇ ਹੋ ਸਾਰੇ ਦੇ ਸਾਰੇ ਰਲ ਕੇ।
ਜਿਹੜਾ ਸੌ ਬੰਦਾ ਇੱਥੇ ਇਕੱਠਾ ਹੋਇਆ ਉਹਨਾਂ ਟਾਈਮ ਵੇਸਟ?
ਅ, ਸੌ- ਜਿਹੜਾ- ਜਿਹੜਾ ਬੰਦਾ ਇੱਥੇ ਇਕੱਠਾ ਹੋਇਆ, ਉਹਨਾਂ ਦਾ ਕੋਈ ਵੈਲਿਊ ਨਹੀਂ, ਉਹਨਾਂ ਦੇ ਸਮੇਂ ਦੀ ਕੋਈ ਵੈਲਿਊ ਨਹੀਂ ਹੈਗੀ ਸਰ। ਹੈਲੋ।
ਕਾਨੂੰਗੋ ਸਾਹਿਬ, ਤੁਸੀਂ ਗੱਲ ਕਰ ਰਹੇ ਆ ਵੀ ਜ਼ਮੀਨ ਗਿੱਲੀ ਆ, ਕਣਕਾਂ ਖੜੀਆਂ ਵਿੱਚ, ਇਹ ਚੀਜ਼ ਦਾ ਤੁਹਾਨੂੰ ਪਹਿਲਾਂ ਵੀ ਪਤਾ ਸੀ।
ਤਾਂ ਦੇਖੋ, ਆਹ ਹਾਲ ਨੇ ਜਦੋਂ ਮੀਡੀਆ ਗੱਲ ਕਰਦਾ, ਇਹ ਹਾਲ ਨੇ। ਹੁਣ ਰਲ ਕੇ ਨਾਲ ਕਾਨੂੰਗੋ ਸਾਹਿਬ ਵੀ ਖੱਜਲ ਖੁਆਰ ਕਰ ਰਹੇ ਆ।
ਇੰਨੇ ਚਿਰ ਦਾ ਜ਼ਮੀਨ ਵਾਹੀ ਜਾਂਦਾ ਤੇ ਅੱਜ ਜੇ ਉਹਦੀ ਮਰਲਾ ਕਣਕ
ਹੁਣ ਸਾਨੂੰ ਕਹਿ ਰਹੇ ਆ।
ਇੱਕ ਮਿੰਟ ਬਈ।
ਤਾਰਾ ਜੀ, ਤਾਰਾ ਜੀ, ਦੇਖੋ, ਹੁਣ ਸਾਨੂੰ ਕਾਨੂੰਗੋ ਸਾਹਿਬ ਕਹਿ ਰਿਹਾ ਚਾਰ ਵਜੇ ਤੁਸੀਂ ਬੀਡੀਪੀਓ ਦਫ਼ਤਰ ਚਲੇ ਜਾਓ।
ਨਹੀਂ, ਉਹ ਕਹਿੰਦੇ ਆ ਵੀ ਜਿਹੜੀ ਕਣਕਾਂ ਦੇ ਵਿੱਚ ਪਾਣੀ ਖੜਾ, ਕਣਕਾਂ ਵੱਡੀਆਂ ਹੋ ਗਈਆਂ, ਕੱਲ ਨੂੰ ਸਾਡੇ ਤੇ ਕੋਈ ਕੇਸ ਨਾ ਕਰਦੀ। ਤੁਸੀਂ ਵਰਡਿੰਗ ਸੁਣ ਰਹੇ ਸੀ ਤੁਸੀਂ?
ਹੂੰ ਹੂੰ ਹੂੰ
ਉਹ ਗੱਲ ਇਹ ਕਹਿ ਰਹੇ ਆ ਵੀ ਸਾਡੇ ਤੇ ਕੋਈ ਕੇਸ ਕਰ, ਸਾਨੂੰ ਕੋਰਟ 'ਚ ਖਿੱਚੂਗਾ।
ਹੂੰ।
ਜੇਕਰ ਮੁਲਾਜ਼ਮ ਹੀ ਏਦਾਂ ਡਰੀ ਜਾਂਦੇ, ਫਿਰ ਇਹ ਨਿਸ਼ਾਨਦੇਹੀ ਕਿਵੇਂ ਹੋਊਗੀ?
ਫਿਰ ਕੋਈ ਹੋਊਗੀ ਸੀਗਾ।
ਨਿਸ਼ਾਨ ਇੱਥੋਂ ਤਾਂ ਸਾਫ਼ ਪਤਾ ਲੱਗਦਾ ਨਾ ਜੀ, ਇਹਨਾਂ ਚੀਜ਼ਾਂ ਤੋਂ ਤਾਂ ਸਾਫ਼ ਪਤਾ ਲੱਗਦਾ ਕਿ ਕਾਬਜ ਨੇ।
ਹੂੰ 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 ਹੂੰ
ਦੇਖੋ, ਚੋਰ ਚੋਰੀ ਕਰਕੇ ਲੈ ਗਿਆ, ਉਹਦੇ ਘਰੋਂ ਚੀਜ਼ ਜਿਹੜੀ ਤੁਹਾਡੀ ਚੋਰੀ ਕਰਕੇ ਲੈ ਕੇ ਗਿਆ, ਉਹ ਚੱਕਣ ਦੇ ਲਈ ਕੋਈ ਤੁਸੀਂ ਗੁਨਾਹਗਾਰ ਹੋ?
ਹੂੰ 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 ਹੂੰ।
ਗੁਨਾਹ ਕੀਤਾ ਤੁਸੀਂ? ਗੁਨਾਹ ਤਾਂ ਚੋਰ ਨੇ ਕੀਤਾ ਨਾ, ਗੁਨਾਹ ਚੋਰ ਨੇ ਕੀਤਾ, ਚੋਰੀ ਕਰਕੇ ਲੈ ਕੇ ਗਿਆ ਚੀਜ਼।
ਸਰਕਾਰ ਦੀ ਜ਼ਮੀਨ ਆ, ਸਰਕਾਰ ਦੇ ਮੁਲਾਜ਼ਮ ਆ ਤੁਸੀਂ, ਜਿਹੜਾ
ਹਾਂ,
ਹਾਂ, ਤੁਹਾਡੀ ਡਿਊਟੀ ਆ।
ਕਿਸੇ ਬੰਦੇ ਹੋਰ।
ਦੇਖੋ ਜੀ ਤੁਸੀਂ, ਇਹ ਹਾਲਾਤ ਨੇ, ਇਹ ਹਾਲਾਤ ਨੇ।
ਹੂੰ
ਦੇਖੋ, ਐਸਡੀਐਮ ਸਾਹਿਬ ਨਾਲ ਆਪਾਂ ਗੱਲ ਕੀਤੀ, ਉਸ ਤੋਂ ਬਾਅਦ ਪਟਵਾ ਕਾਨੂੰਗੋ ਸਾਹਿਬ ਆਪਾਂ ਨੂੰ ਫੋਨ ਲਾਉਂਦਾ ਇੱਥੇ, ਤੁਸੀਂ ਮੀਡੀਆ ਖੜੇ ਹੋ।
ਹੂੰ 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 ਹੂੰ
ਇਹ ਹਾਲਾਤ ਨੇ, ਇਦਾਂ ਖੱਜਲ ਖੁਆਰ ਕੀਤਾ ਜਾਂਦਾ। ਆਮ ਆਮ ਬੰਦੇ ਦਾ ਕੀ ਹਾਲ ਹੁੰਦਾ ਹੋਊਗਾ?
ਹੂੰ
ਮਾਨ ਸਰਕਾਰ ਜਿਹੜੀ ਟਾਰਾ ਮਾਰਦੀ ਆ, ਮੈਂ ਕਹਿੰਦਾ ਹੱਥ ਬੰਨੇ ਜੀ ਮਾਨ ਸਰਕਾਰ, ਇਹ ਵੀਡੀਓ ਨੂੰ ਨਾ ਭਗਵੰਤ ਮਾਨ ਤੱਕ ਜ਼ਰੂਰ ਪਹੁੰਚਾ ਦਿਓ ਕਿ ਆਹ ਹਾਲਾਤ ਨੇ ਤੁਹਾਡੀ ਅਫਸਰਸ਼ਾਹੀ ਦੇ, ਤੇ ਤੁਹਾਡੇ ਸੀਐਮ ਸਾਹਿਬ ਤੁਸੀਂ ਸਟੇਜਾਂ ਤੋਂ ਬੋਲ ਦਿੰਦੇ ਹੋ ਤੇ ਤੁਹਾਡੀ ਅਫਸਰਸ਼ਾਹੀ ਦੇ ਆਹ ਹਾਲ ਦੇਖੋ।
ਹੂੰ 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 ਹੂੰ
ਮਾਨ ਸਾਹਿਬ ਤਾਂ ਕਹਿੰਦੇ ਵੀ ਘਰਾਂ 'ਚ ਸੱਥਾਂ 'ਚ ਚੱਲਿਆ ਕਰੂਗੀ, ਘਰਾਂ 'ਚ ਜਾ ਕੇ ਅਫਸਰ ਕਰਕੇ ਆਉਂਦੇ ਆ ਕੰਮ।
ਹੂੰ ਤੁਸੀਂ ਦੇਖਿਆ ਹੀ ਆ, ਹੁਣੇ ਆਪਾਂ
ਅੱਗੇ ਉਹ ਰਸੋਈ ਵਾਲਾ ਘਰ।
ਹੂੰ
ਗੱਲ ਕਰੀ ਜਾ ਰਹੇ ਸੀ ਨਾ, ਆਪਾਂ ਉਹਨਾਂ ਦੇ ਕਾਨੂੰਗੋ ਸਾਹਿਬ ਨਾਲ, ਐਸਡੀਐਮ ਸਾਹਿਬ ਨਾਲ ਗੱਲ ਕੀਤੀ ਤਾਂ ਡੀਸੀ ਸਾਹਿਬ ਨੇ ਤਾਂ ਫੋਨ ਹੀ ਨਹੀਂ ਚੱਕਿਆ।
ਹੂੰ ਹੂੰ ਜੀ।
ਇਹ ਹਾਲਾਤ ਨੇ ਸਾਡੇ।